ਸਾਡੇ ਨਾਲ ਨੇ ਕੈਪਟਨ ਸੰਦੀਪ ਸੰਧੂ। ਸੋ ਸੰਧੂ ਸਾਹਿਬ, ਕਿੱਦਾਂ ਚੱਲ ਰਹੀਆਂ ਤਿਆਰੀਆਂ ਜੀ?
ਤਿਆਰੀਆਂ ਮੁਕੰਮਲ ਹੋ ਚੁੱਕੀਆਂ ਜੀ। ਹੁਣ ਤਾਂ ਸਿਰਫ ਆਮਦ ਹੈਗੀ ਹੈ ਲੋਕਾਂ ਦੀ। ਲੋਕ ਆਪਦੇ ਆਪਦੇ ਪਿੰਡਾਂ ਵਿੱਚੋਂ, ਨਗਰਾਂ ਵਿੱਚੋਂ ਚੱਲ ਚੁੱਕੇ ਨੇ ਔਰ ਉਸ ਤੋਂ ਬਾਅਦ ਸਾਡੇ ਹਰਮਨ ਪਿਆਰੇ ਨੇਤਾ, ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ ਜਿਹੜੇ ਰਹੇ ਸੀ ਸ਼੍ਰੀ ਰਾਹੁਲ ਗਾਂਧੀ ਜੀ, ਉਹ ਵੀ ਪਹੁੰਚ ਜਾਣਗੇ।
ਔਰ ਮੈਂ ਦੇਖ ਰਿਹਾ ਜੀ ਪਿੱਛੇ ਸਿੱਧੂ ਮੂਸੇਵਾਲੇ ਦੀ ਵੀ ਤਸਵੀਰ ਲੱਗੀ ਹੈ ਜੀ। ਕੀ ਕਹਿਣਾ ਚਾਹੋਗੇ ਅੱਜ ਉਹਨਾਂ ਦੀ ਜਿਹੜੀ ਬਰਸੀ ਹੈ, ਦੂਜੀ ਸੈਕੰਡ ਬਰਸੀ ਹੈ ਜੀ ਉਹਨਾਂ ਦੀ, ਕੀ ਕਹਿਣਾ ਚਾਹੋਗੇ?
29 ਮਈ ਹੈ ਜੀ। ਕੁਦਰਤੀ ਤੌਰ ਤੇ ਸਿੱਧੂ ਮੂਸੇਵਾਲਾ ਇੱਕ ਇਹੋ ਜਿਹੀ ਆਵਾਜ਼ ਸੀ ਜਿਹੜੀ ਸਾਡੇ ਤੋਂ ਹਮੇਸ਼ਾ ਲਈ, ਜਿਹਨੂੰ ਕਹਿੰਦੇ ਜ਼ਿੰਦਗੀ ਦੇ ਤੌਰ ਤੇ ਖਤਮ ਕਰਤੀ, ਲੇਕਿਨ ਲੋਕਾਂ ਦੇ ਵਿੱਚ ਇਹ ਆਵਾਜ਼ ਹਮੇਸ਼ਾ ਭਰਪੂਰ ਰਹੇਗੀ ਔਰ ਲੋਕ ਹਮੇਸ਼ਾ ਇਸ ਆਵਾਜ਼ ਦੇ ਨਾਲ ਆਪਦੀ ਪਹਿਚਾਣ ਬਣਾਉਂਦੇ ਰਹਿਣਗੇ। ਯਕੀਨਨ ਕਾਂਗਰਸ ਪਾਰਟੀ ਤੋਂ ਉਹਨਾਂ ਨੇ ਮਾਨਸਾ ਤੋਂ ਇਲੈਕਸ਼ਨ ਲੜੀ ਸੀ, ਸਾਡੇ ਮਹਿਰੂਮ ਲੀਡਰ ਹੈ, ਅੱਜ ਉਹਨਾਂ ਦੇ 2 ਸਾਲ ਹੋ ਗਏ। ਇਸ ਕਰਕੇ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅੱਜ ਉਸ ਵਿਛੜੀ ਹੋਈ ਆਤਮਾ ਨੂੰ ਸ਼ਰਧਾਂਜਲੀ ਅਰਪਿਤ ਕਰੀਏ।
ਜੇ ਆਪਾਂ ਇਕੱਠ ਦੀ ਗੱਲ ਕੀਤੀ ਜਾਵੇ, ਕੀ ਅੰਦਾਜ਼ਾ ਜੀ ਵੀ ਕਿੰਨੇ ਕੁ ਲੱਖਾਂ ਦੀ ਤਾਦਾਦ 'ਚ, ਕਿੰਨੀ ਕੁ ਗਿਣਤੀ 'ਚ ਲੋਕ ਆਉਣਗੇ?
ਦੇਖੋ, ਲੋਕ ਆਪ ਮੁਹਾਰੇ ਹੁੰਦੇ ਆ ਜੀ, ਜਦੋਂ ਮਾਹੌਲ ਬਣ ਜੇ। ਮੈਂ ਇੰਨਾ ਜ਼ਰੂਰ ਕਹਿ ਸਕਦਾ ਕਿ ਲੁਧਿਆਣਾ ਦੇ ਵੋਟਰਾਂ ਦੇ ਵਿੱਚ ਇੱਕ ਬੜਾ ਚਾਅ ਹੈ ਇਸ ਇਲੈਕਸ਼ਨ ਨੂੰ ਲੈ ਕੇ ਔਰ ਪਿਛਲੇ 5-7 ਦਿਨਾਂ ਦੇ ਵਿੱਚ ਇੱਕ ਬਹੁਤ ਵਧੀਆ, ਜਿਹਨੂੰ ਕਹਿ ਲਓ ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਨਾ ਵੀ ਪੋਜੀਸ਼ਨ ਬਣ ਜਾਂਦੀ ਹੈ ਕਿ ਲੋਕਾਂ ਦਾ ਸਾਰਿਆਂ ਦਾ ਝੁਕਾਵ ਜਿਹੜਾ ਹੁੰਦਾ ਉਸ ਪਾਸੇ ਚਲਾ ਜਾਂਦਾ। ਲੁਧਿਆਣਾ ਦੇ ਜਿਹੜੇ ਵੋਟਰ ਹੈਗੇ ਆ, ਉਹਨਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ, ਜਿਹੜੇ ਸਾਡੇ ਪਾਰਟੀ ਦੇ ਪ੍ਰਧਾਨ ਵੀ ਹੈ, ਉਹਨਾਂ ਦੀ ਮਿਹਨਤ ਦੇਖ ਲਈ ਹੈ, ਉਹਨਾਂ ਦੀ ਗੱਲਬਾਤ ਕਰਨ ਦਾ ਤਰੀਕਾ ਦੇਖ ਲਿਆ ਔਰ ਯਕੀਨਨ ਤੌਰ ਤੇ ਮੈਂ ਕਹਿ ਸਕਦਾ ਹੈਗਾ ਕਿ ਅੱਜ ਬਹੁਤ ਵੱਡੀ ਜਿਹੜੀ ਭੀੜ ਹੈਗੀ ਹੈ ਇੱਥੇ ਉਮੜੂਗੀ।
ਕਿਉਂਕਿ ਜੇ ਆਪਾਂ ਜਿਵੇਂ ਸਿੱਧੂ ਮੂਸੇਵਾਲੇ ਦੀ ਪਹਿਲਾਂ ਆਪਾਂ ਗੱਲ ਕਰਕੇ ਹਟੇ ਹਾਂ ਜੀ, ਕਿਉਂਕਿ ਹਲੇ ਤੱਕ ਉਹਨਾਂ ਨੂੰ ਜਸਟਿਸ ਨਹੀਂ ਮਿਲਿਆ, ਜਸਟਿਸ ਫॉर ਸਿੱਧੂ ਮੂਸੇਵਾਲਾ, ਉਹਦੇ ਬਾਰੇ ਵੀ ਅੱਜ ਗੱਲ ਕਰਨਗੇ ਜੀ ਰਾਹੁਲ ਜੀ, ਕੀ ਲੱਗਦਾ ਜੀ?
ਦੇਖੋ, ਰਾਹੁਲ ਜੀ ਕੀ ਗੱਲ ਕਰਨਗੇ ਇਹਦੇ ਬਾਰੇ ਤਾਂ ਮੈਂ ਨਹੀਂ ਕਹਿ ਸਕਦਾ, ਪਰ ਹਾਂ, ਸਿੱਧੂ ਮੂਸੇਵਾਲਾ ਜੀ ਦਾ ਪਰਿਵਾਰ, ਉਹਨਾਂ ਦੇ ਮਾਤਾ, ਉਹਨਾਂ ਦੇ ਪਿਤਾ ਦੀ ਹਮੇਸ਼ਾ ਇਹ ਜਿਹਨੂੰ ਕਹਿ ਲਓ ਪੁਕਾਰ ਰਹੀ ਹੈਗੀ ਹੈ ਪਿਛਲੇ 2 ਸਾਲਾਂ ਦੀ ਔਰ ਉਹਦੇ ਵਿੱਚ ਲੱਖਾਂ ਕਰੋੜਾਂ ਜਿਹੜੇ ਲੋਕ ਹੈਗੇ ਆ ਉਹਨਾਂ ਦੀ ਆਵਾਜ਼ ਵੀ ਹੈ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਕਾਤਲ ਜਿਹੜਾ ਵੀ ਸੀ, ਜੋ ਵੀ ਜ਼ਿੰਮੇਵਾਰ ਸੀ, ਉਹਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਔਰ ਉਹਨੂੰ ਜਲਦੀ ਤੋਂ ਜਲਦੀ ਸਜ਼ਾ ਦਵਾਈ ਜਾਵੇ।
ਧੰਨਵਾਦ ਜੀ।
ਧੰਨਵਾਦ।
ਸੋ ਇਹ ਸਨ ਕੈਪਟਨ ਸੰਦੀਪ ਸੰਧੂ, ਜਿਨ੍ਹਾਂ ਨੇ ਦੱਸਿਆ ਵੀ ਜਿਹੜੀ ਪਹਿਲਾਂ ਉਹਨਾਂ ਦਾ ਟਾਈਮ 10:30 ਦੇ ਕਰੀਬ ਸੀ, ਹੁਣ ਉਹ ਕਹਿੰਦੇ 11:30 12 ਦੇ ਵਿੱਚ ਇੱਥੇ ਪਹੁੰਚ ਜਾਣਗੇ। ਔਰ ਲੋਕਾਂ ਦਾ ਜਿਹੜਾ ਹਜੂਮ ਆ ਉਹ ਆਪਣੇ ਪ੍ਰਿਯ ਨੇਤਾ ਨੂੰ ਦੇਖਣ ਲਈ ਪੱਬਾਂ ਭਾਰ ਨੇ ਲੋਕ, ਔਰ ਇੱਥੇ ਲੋਕਾਂ ਦਾ ਖਚਾ ਖੱਚ ਜਿਹੜਾ ਭਰਿਆ ਪੰਡਾਲ ਆ, ਉਹ ਕਹਿੰਦੇ ਦੇਖਦਾ ਹੀ ਬਣੂਗਾ। ਸੋ ਐਂਡ ਜੇ ਆਪਾਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਪਿੱਛੇ ਸਿੱਧੂ ਮੂਸੇਵਾਲੇ ਦੀ ਤਸਵੀਰ ਹੈ ਔਰ ਪੂਰੀ ਉੱਥੇ ਸਜਾਈ ਗਈ ਹੈ ਜੀ, ਪੂਰੀ ਰੱਖੀ ਗਈ ਹੈ। ਔਰ ਅੱਜ 29 ਮਈ ਆ, 29 ਮਈ ਨੂੰ ਉਹਨਾਂ ਦੇ 2 ਸਾਲ ਪੂਰੇ ਹੋ ਗਏ ਨੇ ਔਰ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਜਸਟਿਸ ਆ ਹਲੇ ਵੀ ਡਿਨਾਇਆ ਜਸਟਿਸ ਰਹਿੰਦਾ ਜੀ ਉਹਨਾਂ ਨੂੰ। ਉਹਨਾਂ ਦੇ ਪਿਤਾ ਜੀ ਨੇ ਅੱਜ ਉੱਥੇ ਵੀ ਉਹਨਾਂ ਦੀ ਅੱਜ ਬਰਸੀ ਮਨਾਈ ਜਾਊਗੀ ਔਰ ਕਿਤੇ ਨਾ ਕਿਤੇ ਉਹਨਾਂ ਦੀ ਵੀ ਅਪੀਲ ਆ ਵੀ ਜਸਟਿਸ ਫॉर ਸਿੱਧੂ ਮੂਸੇਵਾਲਾ।